ਵਿੱਚ ਰੱਖਣ, ਕਿਰਪਾ ਕਰਨ, ਮਿਹਰਾਂ ਕਰਨ, ਇਸ ਤਰ੍ਹਾਂ ਹੀ ਸੇਵਾ ਲੈਂਦੇ ਰਹਿਣ ਉਹਨਾਂ ਪਾਸੋਂ। ਉਸ ਤੋਂ ਬਾਅਦ ਧੰਨਵਾਦ ਅਤੀ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਅਨਮੋਲ ਸਿੰਘ ਜੀ ਦਾ ਅਤੇ ਸਕੱਤਰ ਸਾਹਿਬ ਸਰਦਾਰ ਬਲਵੀਰ ਸਿੰਘ ਜੀ ਦਾ, ਜਿਨ੍ਹਾਂ ਨੇ ਕਈ ਵਾਰੀ ਇਸ ਪੂੰਛ ਦੀ ਧਰਤੀ ਤੇ ਸਾਨੂੰ ਸਮਾਂ ਬਖਸ਼ਿਆ। ਤੇ ਮੇਰੇ ਵੱਡੇ ਵੀਰ ਜਿਹੜੇ ਆਪ ਹੀ ਬਹੁਤ ਸੋਹਣੇ ਕੀਰਤਨੀਏ ਨੇ, ਗੁਣੀ ਜਾਣਨ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਯੂਪੀ ਵੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਅੱਜ ਫਿਰ ਦੁਬਾਰਾ ਉਹਨਾਂ ਦੇ ਸਹੁਰੇ ਘਰ ਵਿਖੇ ਸਮਾਗਮ ਹੋ ਰਿਹਾ ਹੈ, ਉਹਨਾਂ ਜੀ ਦੇ ਸਹੁਰੇ ਸਾਹਿਬ ਦੀ ਯਾਦ ਵਿੱਚ। ਉਹਨਾਂ ਨੇ ਫਿਰ ਇੱਥੇ ਆਪ ਜੀ ਦੀ ਹਾਜ਼ਰੀ ਲਵਾਈ ਹੈ, ਸੰਗਤ ਕਰਵਾਈ ਹੈ, ਉਹਨਾਂ ਦਾ ਧੰਨਵਾਦ ਹੈ, ਸਾਰੇ ਪਰਿਵਾਰ ਦਾ ਧੰਨਵਾਦ ਹੈ। ਵਿਛੋੜਾ ਹੈ, ਵਿਛੋੜੇ ਨੂੰ ਕੀ ਕਰ ਸਕਦੇ ਆ? ਗੁਰੂ ਸਾਹਿਬ ਕਹਿੰਦੇ ਨੇ, ਤੇਰਾ ਕੀਆ ਮਿੱਠਾ ਲਾਗੈ। ਮਿੱਠਾ ਕਰਕੇ ਮੰਨਣਾ ਇਸ ਭਾਣੇ ਨੂੰ। ਇੱਥੇ ਦੀ ਸੰਗਤ ਜਿਹੜੀ ਹੈ, ਸਾਰੀ ਸੰਗਤ ਦਾ ਵੀ ਧੰਨਵਾਦ ਹੈ। ਜਦੋਂ ਵੀ ਅਸੀਂ ਇੱਥੇ ਹਾਜ਼ਰੀ ਭਰਨ ਨੂੰ ਆਉਂਦੇ ਹਾਂ, ਸਾਰੀ ਸੰਗਤ ਬਹੁਤ ਹੀ ਸੁਚੱਜੇ ਢੰਗ ਨਾਲ ਕੀਰਤਨ ਸੁਣਦੀ ਹੈ, ਨਾਲ ਹੀ ਅਸੀਸਾਂ ਦੇ ਕੇ ਵੀ ਨਿਵਾਜਦੇ ਨੇ। ਜਿਹੜੀ ਪ੍ਰਬੰਧਕ ਕਮੇਟੀ ਹੈ, ਇਸ ਕਮੇਟੀ ਦਾ ਵੀ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਜਦੋਂ ਵੀ ਇਹਨਾਂ ਕੋਲ ਮੌਕਾ ਮਿਲਦਾ ਹੈ ਕਿ ਸਮਾਗਮ ਕਰਾਉਣਾ ਹੈ, ਦਾਸ ਨੂੰ ਪਹਿਲਾਂ ਯਾਦ ਕਰਦੇ ਨੇ, ਚਾਹੇ ਕੋਈ ਵੀ ਸਮਾਗਮ ਹੋਇਆ। ਅਸੀਂ ਪਿਛਲੇ ਮਹੀਨੇ ਆਏ ਸੀ ਗੁਰੂ ਰਾਮਦਾਸ ਦੇ ਪੁਰਬ ਤੇ, ਪਰ ਪ੍ਰਧਾਨ ਸਾਹਿਬ, ਸਕੱਤਰ ਸਾਹਿਬ ਅਤੇ ਰਣਜੀਤ ਵੀਰ ਜੀ ਨੇ ਕਿਹਾ, ਨਹੀਂ ਜੀ, ਗੁਰੂ ਨਾਨਕ ਦੇਵ ਜੀ ਦੇ ਪੁਰਬ ਤੇ ਅਸੀਂ ਫਿਰ ਸਮਾਗਮ ਕਰਾਂਗੇ, ਤੁਸੀਂ ਆਉਣਾ ਹੈ। ਤੇ ਮੈਂ ਸੱਚੀ ਗੱਲ ਕਵਾਂ, ਮੈਨੂੰ ਨਾ ਨਹੀਂ ਕਰਿਆ ਜਾਂਦਾ, ਕਿਉਂਕਿ ਇੱਥੇ ਇੰਨਾ ਮੋਹ ਬਣ ਗਿਆ ਹੈ, ਸਾਡਾ ਪ੍ਰੇਮ ਬਣ ਗਿਆ ਸਾਰੀ ਸੰਗਤ ਤੇ ਪ੍ਰਬੰਧਕ ਕਮੇਟੀ ਨਾਲ। ਸਾਨੂੰ ਜਦੋਂ ਵੀ ਹੁਕਮ ਲਾਉਂਦੇ ਨੇ, ਅਸੀਂ ਤਤਪਰ ਤਤ ਰਹਿੰਦੇ ਹਾਂ ਕਿ ਕਦੋਂ ਦਰਸ਼ਨ ਲਈ ਉੱਥੇ ਜਾਣਾ ਹੈ। ਸੋ ਗੁਰੂ ਸਾਹਿਬ ਇਹਨਾਂ ਕੋਲੋਂ ਇੰਝ ਹੀ ਸੇਵਾਵਾਂ ਲੈਂਦੇ ਰਹਿਣ, ਇਹਨਾਂ ਦੀਆਂ ਚੜ੍ਹਦੀ ਕਲਾ ਕਰਨ। ਤੇ ਜਦੋਂ ਅਸੀਂ ਇੱਥੇ ਪਹਿਲੀ ਵਾਰ ਆਏ ਸੀ ਤੇ ਉਦੋਂ ਗੁਰੂ ਰਾਮਦਾਸ ਜੀ ਦਾ ਪੁਰਬ ਸੀ। ਤੇ ਹੁਣ ਜਦੋਂ ਅਸੀਂ ਪਰਸੋਂ ਸਮਾਗਮ ਤੇ ਆਏ, ਮੈਂ ਜਿਹੜੀ ਗੱਲ ਕਰਨ ਲੱਗਿਆ ਸੀ, ਭਾਵੇਂ ਗੁਰੂ ਨਾਨਕ ਦੇਵ ਜੀ ਦਾ ਪੁਰਬ ਸੀ, ਪਰ ਮੇਰਾ ਦਿਲ ਹਰ ਵਾਰੀ ਕਹਿੰਦਾ ਸੀ ਮੈਂ ਇੱਕ ਸ਼ਬਦ ਗੁਰੂ ਰਾਮਦਾਸ ਜੀ ਦਾ ਜ਼ਰੂਰ ਪੜ੍ਹਾਂ, ਕਿਉਂਕਿ ਇਹ ਬਣ ਜਾਂਦੀ ਹੈ ਚੀਜ਼ ਉਹ ਜੀ। ਉਦੋਂ ਜਦੋਂ ਅਸੀਂ ਆਏ ਸੀ, ਗੁਰੂ ਰਾਮਦਾਸ ਦੇ ਪੁਰਬ ਦੇ ਸ਼ਬਦ ਪੜ੍ਹਿਆ ਸੀ, ਕਿਉਂਕਿ ਗੁਰੂ ਰਾਮਦਾਸ ਸੇਵਾ ਸੁਸਾਇਟੀ ਵੀ ਇਹ ਚਲਾਉਂਦੇ ਨੇ, ਤੇ ਉਸ ਸੰਬੰਧ ਵਿੱਚ ਇਹਨਾਂ ਨੇ ਸਾਨੂੰ ਸੱਦਿਆ ਸੀ। ਸੋ ਸਾਰੇ ਗੁਰੂ ਰਾਮਦਾਸ ਜੀ ਉਸ ਤੇ ਸ਼ਬਦ ਪੜ੍ਹੀ, ਸਾਰੇ ਕਿਰਪਾ ਕਰੋ ਜੀ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਦਾਸ ਗੁਰੂ, ਧੰਨ ਧੰਨ ਰਾਮਦਾਸ ਗੁਰੂ। ਰਾਮਦਾਸ ਗੁਰੂ, ਧੰਨ ਧੰਨ ਰਾਮਦਾਸ ਗੁਰੂ। ਸਿੱਖੀ ਅਤੇ ਸੰਗਤੀ ਪਾਰਬ੍ਰਹਮ ਕਰ ਨਮਸਕਾਰਿਆ, ਪਾਰਬ੍ਰਹਮ ਕਰ ਨਮਸਕਾਰਿਆ। ਅਟਲ ਅਥਾਹ ਅਤੋਲ ਤੂੰ, ਤੇਰਾ ਅੰਤ ਨ ਪਾਰਾਵਾਰਿਆ, ਤੇਰਾ ਅੰਤ ਨ ਪਾਰਾਵਾਰਿਆ, ਤੇਰਾ ਅੰਤ ਨ ਪਾਰਾਵਾਰਿਆ, ਤੇਰਾ ਅੰਤ ਨ ਪਾਰਾਵਾਰਿਆ। ਧੰਨ ਧੰਨ ਰਾਮਦਾਸ ਗੁਰੂ, ਧੰਨ ਧੰਨ ਰਾਮਦਾਸ ਗੁਰੂ। ਜਿਨ ਸੇਵਿਆ ਤਿਨੈ ਸਵਾਰਿਆ, ਜਿਨ ਸੇਵਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰੂ, ਧੰਨ ਧੰਨ ਰਾਮਦਾਸ ਗੁਰੂ। ਜਿਨੀ ਤੂੰ ਸੇਵਿਆ ਭਾਵ ਕਰ, ਸੇ ਤੁਧ ਪਾਰ ਉਤਾਰਿਆ, ਸੇ ਤੁਧ ਪਾਰ ਉਤਾਰਿਆ। ਜਿਨੀ ਤੂੰ ਸੇਵਿਆ, ਸੇਵਿਆ, ਸੇਵਿਆ ਭਾਵ ਕਰ, ਸੇ ਤੁਧ ਪਾਰ ਉਤਾਰਿਆ। ਲਾਭ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸੋ ਪਰਵਾਰਿਆ।
ਤਨ ਸੋ ਤੇਰਾ ਥਾਮ ਹੈ, ਸੱਚ ਤੇਰਾ ਪੈਸ ਕਾਰਿਆ, ਸੱਚ ਤੇਰਾ ਪੈਸ ਕਾਰਿਆ। ਨਾਨਕ ਤੂੰ ਰਹਿਮਤ ਹੈ, ਗੁਰ ਅਮਰ ਤੂੰ ਵਿਚਾਰਿਆ, ਗੁਰ ਅਮਰ ਤੂੰ ਵਿਚਾਰਿਆ। ਗੁਰ ਡਿਠਾ ਤਾਂ ਮਨ ਸਾਧਾਰਿਆ, ਗੁਰ ਡਿਠਾ ਤਾਂ ਮਨ ਸਾਧਾਰਿਆ। ਧੰਨ ਧੰਨ ਰਾਮਦਾਸ ਗੁਰੂ, ਧੰਨ ਧੰਨ ਰਾਮਦਾਸ ਗੁਰੂ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰੂ, ਧੰਨ ਧੰਨ ਰਾਮਦਾਸ ਗੁਰੂ। ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ। ਆਪ ਸਿਰਜਣਹਾਰੈ ਤਾਰਿਆ, ਆਪ ਸਿਰਜਣਹਾਰੈ ਤਾਰਿਆ। ਧੰਨ ਧੰਨ ਰਾਮਦਾਸ ਗੁਰੂ, ਧੰਨ ਧੰਨ ਰਾਮਦਾਸ ਗੁਰੂ, ਧੰਨ ਧੰਨ ਰਾਮਦਾਸ ਗੁਰੂ, ਧੰਨ ਧੰਨ ਰਾਮਦਾਸ ਗੁਰੂ।
ਪੰਜ ਪੰਜ ਮਿੰਟ।
ਔਰ ਸਾਧ ਸੰਗਤ ਜੀ, ਇੱਕ ਸ਼ਬਦ ਦੀ ਹਾਜ਼ਰੀ ਉੱਪਰ ਸਮਾਪਤੀ। ਸਾਰੇ ਸ਼ਬਦ ਦਾ ਜੁੜਨਾ ਕਰੀਏ ਜੀ। ਬੀਰਾ ਬੀਰਾ ਕਰ ਰਹੀ ਬੀਰ ਪਏ ਬੈਰਾਏ, ਬੀਰ ਚਲੇ ਘਰ ਆਪਣੇ ਬਹਿਣ ਬਿਰਹੇ ਜਲ ਜਾਏ। ਸਾਰੇ ਕਿਰਪਾ ਕਰੋ। ਬੀਰ ਚਲੇ ਘਰ ਆਪਣੇ, ਬੀਰ ਚਲੇ ਘਰ ਆਪਣੇ, ਬੈਣ ਬਿਰਹੇ ਜਲ ਜਾਏ। ਬੀਰਾ ਬੀਰਾ ਕਰ ਰਹੀ, ਬੀਰ ਪਏ ਬੈਰਾਏ, ਬੀਰ ਪਏ ਬੈਰਾਏ। ਬੀਰਾ ਬੀਰਾ ਕਰ ਰਹੇ, ਬੀਰ ਪਏ ਬੈਰਾਏ, ਬੀਰ ਪਏ ਬੈਰਾਏ। ਬੀਰ ਚਲੇ ਘਰ ਆਪਣੇ, ਬੀਰ ਚਲੇ ਘਰ ਆਪਣੇ, ਵੀਰ ਚਲੇ ਘਰ ਆਪਣੇ, ਵੀਰ ਚਲੇ ਘਰ ਆਪਣੇ, ਵੈਣ ਬੀਰੇ ਜਨ ਜਾਏ। ਬੀਰਾ ਬੀਰਾ ਕਰਿ ਰਹੀ, ਬੀਰ ਪਏ ਬੈਰਾਏ, ਬੀਰ ਪਏ ਬੈਰਾਏ। ਬੀਰਾ ਬੀਰਾ ਕਰਿ ਰਹੀ, ਬੀਰ ਪਏ ਬੈਰਾਏ, ਬੀਰ ਪਏ ਬੈਰਾਏ। ਬਾਬੁਲ ਕੇ ਘਰ ਬੇਟੜੀ ਬਾਲੀ ਬਾਲੇ ਨੇ, ਬਾਬੁਲ ਕੇ ਘਰ ਬੇਟੜੀ ਬਾਲੀ ਬਾਲੇ ਨੇ, ਜੇ ਲੋੜੇ ਵਰ ਕਾਮਣੀ ਸਤਿਗੁਰ ਸੇਵੈ ਤੇ, ਜੇ ਲੋੜੇ ਵਰ ਕਾਮਣੀ ਸਤਿਗੁਰ ਸੇਵੈ ਤੇ। ਵੀਰ ਚਲੇ ਘਰ ਆਪਣੇ, ਵੀਰ ਚਲੇ ਘਰ ਆਪਣੇ, ਵੀਰ ਚਲੇ ਘਰ ਆਪਣੇ, ਵੀਰ ਚਲੇ ਘਰ ਆਪਣੇ, ਵੈਣ ਬਿਰੈ ਜਨ ਜਾਏ। ਬੀਰਾ ਬੀਰਾ ਕਰਿ ਰਹੀ, ਬੀਰ ਪਏ ਬੈਰਾਏ, ਬੀਰ ਪਏ ਬੈਰਾਏ। ਬੀਰਾ ਬੀਰਾ ਕਰਿ ਰਹੀ, ਬੀਰ ਪਏ ਬੈਰਾਏ, ਬੀਰ ਪਏ ਬੈਰਾਏ। ਬਿਰਲੋ ਗਿਆਨੀ ਬੂਝਲੋ ਸਤਿਗੁਰ ਸਾਚ ਮਿਲੇ, ਬਿਰਲੋ ਗਿਆਨੀ ਬੂਝਲੋ ਸਤਿਗੁਰ ਸਾਚ ਮਿਲੇ। ਠਾਕੁਰ ਹੱਥ ਵਡਾਇਆ ਜੈ ਭਾਵੈ ਤੈ ਦੇ, ਠਾਕੁਰ ਹੱਥ ਵਡਾਇਆ ਜੈ ਭਾਵੈ ਤੈ ਦੇ। ਵੀਰ ਚਲੇ ਘਰ ਆਪਣੇ, ਵੀਰ ਚਲੇ ਘਰ ਆਪਣੇ, ਵੀਰ ਚਲੇ ਘਰ ਆਪਣੇ, ਵੀਰ ਚਲੇ ਘਰ ਆਪਣੇ, ਬੈਣ ਬਿਰਹਿ ਜਲ ਜਾਏ। ਬੀਰਾ ਬੀਰਾ ਕਰ ਰਹੀ, ਬੀਰ ਪਏ ਬੈਰਾਏ, ਬੀਰ ਪਏ ਬੈਰਾਏ। ਬੀਰਾ ਬੀਰਾ ਕਰ ਰਹੀ, ਬੀਰ ਪਏ ਬੈਰਾਏ, ਬੀਰ ਪਏ ਬੈਰਾਏ। ਬਾਣੀ ਬਿਰਲੋਕ ਚਾਰਸੀ, ਜੇ ਕੋ ਗੁਰਮੁਖ ਹੋਏ। ਬਾਣੀ ਬਿਰਲੋਕ ਚਾਰਸੀ, ਜੇ ਕੋ ਗੁਰਮੁਖ ਹੋਏ। ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਵੀਰ ਚਲੇ ਘਰ ਆਪਣੇ, ਵੀਰ ਚਲੇ, ਵੀਰ ਚਲੇ ਘਰ ਆਪਣੇ, ਵੀਰ ਚਲੇ ਘਰ ਆਪਣੇ, ਬੈਣ ਬਿਰਹਿ ਜਲ ਜਾਏ। ਬੀਰਾ ਬੀਰਾ ਕਰ ਰਹੀ, ਵੀਰ ਪਏ ਬੈਰਾਏ, ਵੀਰ ਪਏ ਬੈਰਾਏ। ਬੀਰਾ ਬੀਰਾ ਕਰ ਰਹੀ, ਵੀਰ ਪਏ ਬੈਰਾਏ, ਵੀਰ ਪਏ ਬੈਰਾਏ। ਵੀਰ ਚਲੇ ਘਰ ਆਪਣੇ, ਵੀਰ ਚਲੇ ਘਰ ਆਪਣੇ, ਬੈਣ ਬਿਰਹਿ ਜਲ ਜਾਏ। ਬੀਰਾ ਬੀਰਾ ਕਰ ਰਹੀ, ਵੀਰ ਪਏ ਬੈਰਾਏ, ਵੀਰ ਪਏ ਬੈਰਾਏ। ਬੀਰਾ ਬੀਰਾ ਕਰ ਰਹੀ, ਵੀਰ ਪਏ ਬੈਰਾਏ, ਵੀਰ ਪਏ ਬੈਰਾਏ, ਵੀਰ ਪਏ ਬੈਰਾਏ, ਵੀਰ ਪਏ ਬੈਰਾਏ। ਕੋਟਾਨ।